ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ ਪੋਤਰਾ ਸੀ ਸਾਡਾ ਟਵਿੰਕਲ, ਸਾਡੀ ਭੂਆ ਦਾ ਪੋਤਰਾ। ਪਰਸੋਂ ਸ਼ਾਮੀ ਰੋਟੀ ਰਾਟੀ ਖਾ ਕੇ ਬਸ ਆਪਣੇ ਘਰੋਂ ਘਰੀ ਲੰਮੇ ਪਏ ਹਾਂ, ਬਾਹਰੋਂ ਫੋਨ ਆਇਆ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਟਵਿੰਕਲ ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਹੈ ਉਹ, ਉਹਨੂੰ ਪੁਲਿਸ ਵਾਲੇ ਲੈ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ ਕਦੀ ਕਹਿਣ ਜੂਸ ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ, ਅਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ।
ਕਿੰਨਾ ਸਮਾਂ ਹੋ ਗਿਆ ਸੀ ਟਵਿੰਕਲ ਨੂੰ ਬਾਹਰ ਗਏ ਨੂੰ?
ਇਹ ਕੋਈ ਡੇਢ ਕੁ ਸਾਲ ਹੋ ਗਿਆ, ਸਾਲ ਕੁ ਤੇ ਦੁਬਈ ਹੀ ਰਿਹਾ ਅਤੇ ਉੱਥੇ ਇਟਲੀ ਗਏ ਨੂੰ 4 ਕੁ ਮਹੀਨੇ ਹੋਏ ਨੇ।
ਪਰਿਵਾਰ 'ਚ ਪਿੱਛੇ ਕੌਣ ਕੌਣ ਹੈਗੇ?
ਬਸ ਉਹ ਮੰਮੀ ਡੈਡੀ ਨੇ ਅਤੇ ਇੱਕ ਬ੍ਰਦਰ ਹੋਰ।
ਤੇ ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਆ?
ਬਹੁਤ ਹੀ ਮਾੜੇ ਵਿਚਾਰੇ ਨੂੰ ਗੱਡੀ ਚਲਾ ਚਲਾ ਕੇ ਪਾਲੇ ਆ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ?
ਮੈਂ ਇਹ ਵੀ ਕਰਨੇ ਆ ਵੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ ਤੇ ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜ਼ਾਂ ਨਾਲ ਅੰਤਿਮ ਮਤਲਬ ਕਰ ਲਈਏ, ਸੰਸਕਾਰ ਕਰ ਸਕੀਏ, ਉਹਦੀ ਰਸਮਾਂ ਪੂਰੀਆਂ ਹੋ ਜਾਣ।
ਜਗੀਰ ਸਿੰਘ ਜੀ, ਤੁਹਾਡੇ ਕਿੰਨੇ ਬੱਚੇ?
ਮੇਰੇ ਦੋ ਬੱਚੇ ਸਰ।
ਟਵਿੰਕਲ ਵੱਡਾ ਸੀ, ਛੋਟਾ?
ਛੋਟਾ ਸੀ ਸਰ।
ਤੇ ਕਿੰਨੇ ਟਾਈਮ ਹੋ ਗਿਆ ਸੀ ਨੂੰ ਤੁਸੀਂ Italy ਭੇਜਿਆ?
Italy ਨੂੰ 4 ਕੁ ਮਹੀਨੇ ਹੋ ਗਏ ਸਨ ਗਏ ਨੂੰ। ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ। 4 ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੇ ਤੁਹਾਡੀ ਆਖਰੀ ਵਾਰ ਗੱਲ ਕਦੋਂ ਹੋਈ ਔਰ ਕੀ ਗੱਲ ਹੋਈ ਸੀ ਟਵਿੰਕਲ ਨਾਲ?
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ। ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਹਾਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ ਨਾ, ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ। ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਇੱਦਾਂ ਇੱਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ, ਅਤੇ ਉਹਨਾਂ ਨੇ ਫੜ ਕੇ ਅਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ।
ਸਾਡੇ ਕੇ ਬਾਹਰ ਰੱਖ ਦਿੱਤਾ ਬਾਹਰ।
ਬਾਅਦ 'ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ। ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਹੈ ਅਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ। ਅਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ Italy ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ, ਰਾਬਤਾ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ। ਸਿਰਫ ਤੁਸੀਂ ਆਏ ਹੋ ਅਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਹਾਂ।
ਮੈਂ ਕਿਹਾ ਜੀ ਪਤਾ ਲੱਗਣਾ ਚਾਹੀਦਾ ਵੀ ਘਰ ਹੁੰਦਾ।
ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ ਦੇਣ।
ਤੁਸੀਂ ਕੀ ਕੰਮ ਕਾਰ ਕਰਦੇ ਹੋ?
ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਹਾਂ, ਡਰਾਈਵਰੀ ਡਰੂਵਰੀ ਕਰਕੇ ਬੱਚੇ ਪਾਲਦਾ ਹਜੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ, ਹੋਰ ਕੱਖ ਮੰਗ ਨਹੀਂ ਮੇਰੀ।
ਲਾਸਟ ਟਾਈਮ ਤੁਹਾਡੀ
ਹਾਏ, ਮੇਰੀ ਪੁੱਤ ਨਾਲ ਲਾਸਟ ਇਹੋ ਗੱਲ ਹੋਈ ਸੀ, ਕਹਿੰਦਾ ਸੀ ਮੈਂ ਠੀਕ ਆ, ਮੈਂ ਰੋਟੀ ਖਾਣ ਡਿਆ, ਵੀਡੀਓ ਕਾਲ 'ਤੇ ਗੱਲ ਹੋਈ ਆ।
ਹੂੰ
ਬਾਅਦ 'ਚ ਅਗਲੇ ਦਿਨ ਮੇਰੀ ਗੱਲ ਨਹੀਂ ਹੋਈ। ਮੈਂ ਉਹਨੂੰ ਫੋਨ ਕਰਦੀ ਹਾਂ, ਮੈਂ ਤਾਂ ਉਹਨੂੰ ਬਾਰ ਬਾਰ ਫੋਨ ਕਰਦੀ ਹੁੰਦੀ ਸੀ। ਮੈਂ ਕਿਹਾ ਟਿੰਕਲ ਦਾ ਫੋਨ ਨਹੀਂ ਲੱਗਦਾ ਲੱਗਦਾ। ਇੱਕ ਮੁੰਡੇ ਨੂੰ ਫਿਰ ਮੈਂ ਫੋਨ ਕੀਤਾ, ਮੁੰਡਾ ਉਹਦਾ ਨਾਂ ਪਤਾ ਨਹੀਂ ਕੀ ਆ, ਪਤਾ ਨਹੀਂ ਕਿੱਥੋਂ ਦਾ ਆ, ਉੱਥੋਂ ਦਾ ਹੀ ਆ, ਬੇਲੂ ਬੇਲੂ ਉਹਨੂੰ ਕਹਿੰਦੇ ਆ।
ਹੂੰ
ਉਹਨੂੰ ਮੈਂ ਕਿਹਾ ਵੀ ਟਿੰਕਲ ਕਿੱਥੇ? ਕਹਿੰਦਾ ਟਿੰਕਲ ਬਾਹਰ ਮੁੰਡਿਆਂ ਦੇ ਨਾਲ ਗਿਆ ਕਿਤੇ ਘੁੰਮਣ। ਮੈਂ ਕਿਹਾ ਸ਼ਾਇਦ ਕੋਈ ਕੰਮ ਲੱਭਣ ਗਿਆ ਹੋਏਗਾ। ਅਤੇ ਕਹਿੰਦਾ, ਮੈਂ ਕਿਹਾ ਫਿਰ ਮੈਂ ਉਹਨੂੰ 2-3 ਘੰਟਿਆਂ ਬਾਅਦ ਫਿਰ ਉਹਨੂੰ ਮੈਂ ਫੋਨ ਕੀਤਾ ਆ ਅਤੇ ਕਹਿੰਦਾ ਵੀ ਆਂਟੀ ਮੈਂ ਕਰਾਉਣਾ ਗੱਲ। ਮੈਂ ਕਿਹਾ ਤੂੰ ਵਿੱਚ ਹੀ ਫੋਨ ਲਾ ਟਿੰਕਲ ਨੂੰ। ਉਹਨੇ ਫੋਨ ਕੱਟਤਾ ਆ।
ਹੂੰ
ਫਿਰ ਮੈਂ ਕਿਹਾ ਇਹਨੇ ਫੋਨ ਕਿਉਂ ਕੱਟਿਆ ਆ? ਫਿਰ ਉਹਨੇ ਫੋਨ ਆ ਗਿਆ ਉਹਦਾ ਕਿ ਮੈਂ ਕਿਹਾ ਟਿੰਕਲ ਹੈ ਕਿੱਥੇ ਆ? ਕਹਿੰਦਾ ਨਹੀਂ, ਟਿੰਕਲ ਇੱਥੇ ਹੀ ਆ। ਫਿਰ ਮੈਂ ਕਿਹਾ ਮੈਨੂੰ ਸੱਚੀ ਗੱਲ ਦੱਸ, ਟਿੰਕਲ ਕਿੱਥੇ ਆ? ਕਹਿੰਦਾ ਮੈਨੂੰ, ਕਹਿੰਦਾ ਮਾਤਾ ਟਿੰਕਲ ਬੇਹੋਸ਼ ਹੋ ਗਿਆ। ਮੈਂ ਕਿਹਾ ਬੇਹੋਸ਼ ਨਹੀਂ ਹੋਇਆ, ਟਿੰਕਲ ਹੈ ਨਹੀਂ ਗਾ ਮੇਰਾ ਟਿੰਕਲ ਹੈ ਨਹੀਂ ਗਾ ਹੁਣ। ਅਤੇ ਇਹਦੇ ਪਿਓ ਨੇ ਫੋਨ ਫੜ ਲਿਆ, ਉਹਨੂੰ ਕਹਿੰਦਾ ਅੰਕਲ ਟਿੰਕਲ ਨੂੰ ਅਟੈਕ ਹੋ ਗਿਆ ਉੱਥੇ, ਪਤਾ ਨਹੀਂ ਉਹਨੂੰ ਕੀ ਹੋਇਆ ਅਤੇ ਕੀ ਨਹੀਂ ਹੈ ਨਹੀਂ, ਉਹਨੂੰ ਇੰਨਾ ਪਤਾ ਲੱਗਾ। ਕਹਿੰਦੇ ਕਮਰੇ ਵਿੱਚ ਹੀ, ਕਮਰੇ 'ਚ ਮੁੰਡਿਆਂ ਨੇ ਬਾਹਰ ਚੁੱਕ ਕੇ ਪਾਇਆ ਇਹਨੂੰ।
ਭੈਣ ਜੀ, ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੇਟੇ ਆ।
ਟਵਿੰਕਲ ਵੱਡਾ?
ਹਾਂਜੀ, ਇੱਕ ਵੱਡਾ ਆ, ਇਹ ਛੋਟਾ ਸੀ। ਇਹ ਮੇਰਾ ਛੋਟਾ ਹੀ ਲਾਡਲਾ ਸੀ ਮੇਰਾ ਪੁੱਤ ਇਹ।
ਜਦੋਂ ਟਵਿੰਕਲ ਤੁਹਾਡੇ ਨਾਲ ਗੱਲਾਂ ਬਾਤਾਂ ਕਰਦਾ ਸੀ, ਦੱਸਦਾ ਸੀਗਾ ਕਿ ਮੰਮੀ ਜੀ ਮੈਂ ਆ ਕੇ ਇਹ ਕਰਾਂਗਾ, ਉਹ ਕਰਾਂਗਾ, ਜਦੋਂ ਉੱਥੇ ਉੱਥੇ ਕਾਮਯਾਬ ਹੋ ਜਾਊਗਾ ਜਾਂ ਪੱਕਾ ਹੋ ਜਾਊਗਾ?
ਹਾਂਜੀ। ਹਾਂਜੀ, ਮੈਨੂੰ ਕਹਿੰਦਾ ਸੀ ਮੰਮਾ ਮੈਂ ਪੇਪਰ ਲੈ ਕੇ ਮੈਂ ਤੈਨੂੰ ਨਹੀਂ ਇੱਥੇ ਛੱਡਣਾ, ਮੈਂ ਲੈ ਜਾਣਾ ਆ। ਮੈਂ ਕਹਿੰਦਾ ਪੇਪਰ ਲੈ ਕੇ 2 ਸਾਲਾਂ ਤੱਕ ਆ ਜਾਵਾਂਗਾ। ਮੈਂ ਕਿਹਾ ਕੋਈ ਨਹੀਂ ਪੁੱਤ ਆ ਜੀ। ਮੈਨੂੰ ਨਹੀਂ ਪਤਾ।